ਨੇਪਾਲ ਤੋਂ ਬਾਅਦ ਫਰਾਂਸ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਬਗਾਵਤ ਹੋ ਚੁੱਕੀ ਹੈ। 300 ਤੋਂ ਵੱਧ ਲੋਕਾਂ ਨੂੰ ਪਿਛਲੇ ਇੱਕ ਦਿਨ ਦੇ ਵਿੱਚ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਹਰ ਥਾਂ ਦੇ ਉੱਤੇ ਜਿਹੜਾ ਹੈਗਾ ਅੱਗਜਣੀ ਦੀਆਂ ਘਟਨਾਵਾਂ ਹੋ ਰਹੀਆਂ ਨੇ। ਲੋਕਾਂ ਨੇ ਜਿਹੜਾ ਹਰ ਇੱਕ ਚੀਜ਼ ਨੂੰ ਬਲੌਕ ਕੀਤਾ ਹੋਇਆ। ਬਲੌਕ ਐਵਰੀਥਿੰਗ ਇਸ ਪ੍ਰੋਟੈਸਟ ਦਾ ਵੀ ਨਾਮ ਹੈ। ਪੈਰਿਸ ਤੋਂ ਲੈ ਕੇ ਛੋਟੇ ਵੱਡੇ ਸ਼ਹਿਰਾਂ ਤੱਕ ਹਰ ਥਾਂ ਦੇ ਉੱਤੇ ਇਸ ਅੰਦੋਲਨ ਦੀ ਅੱਗ ਫੈਲੀ ਹੋਈ ਹੈ। ਕਾਰਨ ਐਡੇ ਵੱਡੇ ਆ ਕਿ ਤੁਸੀਂ ਹੈਰਾਨ ਹੋ ਜਾਓਗੇ। ਫਰਾਂਸ ਦੇ ਵਿੱਚ ਇੱਕ ਸਾਲ ਦੇ ਵਿੱਚ ਤਿੰਨ ਵਾਰ ਪ੍ਰਧਾਨ ਮੰਤਰੀ ਬਦਲੇ ਜਾ ਚੁੱਕੇ ਆ। 9 ਸਤੰਬਰ 2025 ਨੂੰ ਤੀਸਰੀ ਵਾਰ ਪ੍ਰਧਾਨ ਮੰਤਰੀ ਜਿਹੜਾ ਬਦਲ ਦਿੱਤਾ ਜਾਂਦਾ ਰਾਸ਼ਟਰਪਤੀ ਦੁਆਰਾ, ਤੇ ਜਦੋਂ ਹੀ ਪ੍ਰਧਾਨ ਮੰਤਰੀ ਨੂੰ ਬਦਲਿਆ ਜਾਂਦਾ ਤਾਂ 10 ਸਤੰਬਰ ਨੂੰ ਜਿਹੜਾ ਹੈਗਾ ਬਲੌਕ ਐਵਰੀਥਿੰਗ ਨਾਂ ਦੇ ਬੈਨਰ ਹੇਠ ਪ੍ਰੋਟੈਸਟ ਪੂਰੇ ਦੇਸ਼ ਦੇ ਵਿੱਚ ਫੈਲ ਜਾਂਦਾ। ਇਹ ਪ੍ਰੋਟੈਸਟ ਫੈਲ ਕਿਉਂ ਰਿਹਾ? ਕਿਉਂਕਿ ਜੇਕਰ ਇੱਕ ਸਾਲ ਦੇ ਵਿੱਚ ਤਿੰਨ ਵਾਰ ਪ੍ਰਧਾਨ ਮੰਤਰੀ ਬਦਲਿਆ ਜਾ ਚੁੱਕਿਆ ਤਾਂ ਇਹਦਾ ਮਤਲਬ ਹੈ ਕਿ ਦੇਸ਼ ਦੇ ਵਿੱਚ ਕੁਝ ਵੀ ਸਹੀ ਨਹੀਂ ਹੈ। ਕਾਰਨ ਕੀ ਹੈ? ਇਹ ਪ੍ਰੋਟੈਸਟ ਕਿਹਨਾਂ ਦੁਆਰਾ ਕੀਤਾ ਜਾ ਰਿਹਾ? ਜੇ ਆਪਾਂ ਗੱਲ ਕਰੀਏ, ਨੇਪਾਲ ਦੇ ਵਿੱਚ ਜੈਨਜੀ ਨੇ ਇਹ ਆਪਾਂ ਅੰਦੋਲਨ ਜਿਹੜਾ ਸ਼ੁਰੂ ਕੀਤਾ ਸੀ, ਪਰ ਫਰਾਂਸ ਦੇ ਵਿੱਚ ਜਿਹੜਾ ਇਹ ਅੰਦੋਲਨ ਆ ਉਹਨਾਂ ਲੋਕਾਂ ਨੇ ਕੀਤਾ ਜਿਹੜੇ ਰੋਜ਼ ਰੋਟੀ ਕਮਾ ਕੇ ਖਾਂਦੇ ਨੇ, ਕਿਉਂਕਿ ਫਰਾਂਸ ਦੇ ਵਿੱਚ ਹਰ ਚੀਜ਼ ਇੰਨੀ ਮਹਿੰਗੀ ਹੋ ਚੁੱਕੀ ਹੈ ਕਿ ਆਮ ਬੰਦੇ ਨੂੰ ਉਹ ਚੀਜ਼ ਅਫੋਰਡ ਕਰਨੀ ਔਖੀ ਹੈ। ਸਰਕਾਰ ਦੇ ਉੱਪਰ ਜਿਹੜਾ ਕਰਜ਼ਾ ਇੰਨਾ ਜ਼ਿਆਦਾ ਵੱਧ ਚੁੱਕਿਆ ਕਿ ਜਿਸ ਤਰ੍ਹਾਂ ਆਪਣੇ ਪੰਜਾਬ ਦੇ ਵਿੱਚ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ ਅਧਿਆਪਕਾਂ ਦੀਆਂ ਤਨਖਾਹਾਂ ਘਟਾਉਣ ਦੀ ਜਾਂ ਆਪਾਂ ਗੱਲ ਕਰੀਏ ਨਵੀਆਂ ਭਰਤੀਆਂ ਰੋਕਣ ਦੀ ਜਿਹੜੀ ਵਿਧੀ ਲੱਭੀ ਸੀ, ਉਹੀ ਜਿਹੜਾ ਆਪਾਂ ਗੱਲ ਕਰੀਏ ਅੱਜ ਫਰਾਂਸ ਦੇ ਜਿਹੜੇ ਫਾਈਨਾਂਸ ਮਿਨਿਸਟਰ ਆ ਉਹ ਲੱਭ ਰਹੇ ਸੀਗੇ। ਉਹ ਕਹਿ ਰਹੇ ਸੀਗੇ ਕਿ ਸਾਡੇ ਕੋਲ ਇੰਨਾ ਬਜਟ ਨਹੀਂ ਕਿ ਅਸੀਂ ਜਿਹੜਾ ਮੁੱਢਲੀ ਸਿੱਖਿਆ ਦੇ ਸਕੀਏ, ਸਿਹਤ ਸੇਵਾਵਾਂ ਦੇ ਸਕੀਏ, ਤਾਂ ਕਰਕੇ ਜਿਹੜੀਆਂ ਹੌਲੀਡੇਜ਼ ਆ ਉਹਨਾਂ 'ਚ ਕਟੌਤੀ ਕੀਤੀ ਜਾਵੇ। ਮਤਲਬ ਕੀ ਸੀਗਾ, ਆਮ ਬੰਦੇ ਦੀ ਜੇਬ ਦੇ ਉੱਤੇ ਡਾਕਾ ਮਾਰਿਆ ਜਾ ਸਕੇ। ਹੁਣ ਫਰਾਂਸ ਦੇ ਵਿੱਚ ਇਹ ਹੋਇਆ ਕਿਉਂ ਆ? ਸਿਆਣੇ ਕਹਿੰਦੇ ਜੇਕਰ ਤੁਸੀਂ ਕਿਸੇ ਵਾਸਤੇ ਇੱਕ ਟੋਆ ਪੱਟਦੇ ਹੋ ਤਾਂ ਦੋ ਆਪਦੇ ਵਾਸਤੇ ਪੱਟੇ ਜਾਂਦੇ ਆ। ਫਰਾਂਸ ਨੇ ਜਿਹੜਾ ਯੂਕਰੇਨ ਤੇ ਰਸ਼ੀਆ ਦੀ ਵਾਰ ਦੇ ਦੌਰਾਨ ਜੋ ਰਸ਼ੀਆ ਦੇ ਉੱਪਰ ਜਿੰਨੀਆਂ ਸੈਂਕਸ਼ਨ ਲੱਗੀਆਂ ਤਾਂ ਫਰਾਂਸ ਨੇ ਵੀ ਉਹ ਲਾਈਆਂ ਹੋਈਆਂ ਨੇ। ਤਾਂ ਕਰਕੇ ਉੱਥੇ ਐਨਰਜੀ, ਖਾਸ ਕਰਕੇ ਤੇਲ ਹੋ ਗਿਆ ਜਾਂ ਗੈਸ ਹੋ ਗਈ, ਉਹਦੀਆਂ ਕੀਮਤਾਂ ਅਸਮਾਨ ਨੂੰ ਛੂਹ ਰਹੀਆਂ, ਕਿਉਂਕਿ ਪੂਰੇ ਯੂਰਪ ਨੂੰ ਜਿਹੜਾ ਤੇਲ ਦੀ ਤੇ ਗੈਸ ਦੀ ਸਪਲਾਈ ਕਰਨ ਵਾਲਾ ਸਸਤੇ ਦੇ ਵਿੱਚ ਉਹ ਸੀਗਾ ਰਸ਼ੀਆ। ਸੋ ਉਹਦੇ ਕਰਕੇ ਆਮ ਲੋਕਾਂ ਦੀ ਜੇਬ ਸਿੱਧੇ ਤੌਰ ਤੇ ਜਿਹੜੀ ਇਫੈਕਟ ਹੋ ਰਹੀ ਹੈ। ਦੂਜੀ ਵੱਡੀ ਗੱਲ ਇਹ ਹੈ ਕਿ ਉੱਥੇ ਵੀ ਜਿਹੜਾ ਲੇਬਰ ਯੂਨੀਅਨਾਂ ਨੇ, ਠੀਕ ਹੈ, ਤੇ ਹਰ ਤਰ੍ਹਾਂ ਦੀ ਯੂਨੀਅਨ ਇੱਕ ਵਾਰ ਹੜਤਾਲ ਤੇ ਚਲੀ ਗਈ। ਇੱਥੋਂ ਤੱਕ ਉਹਨਾਂ ਦੀ ਐਵੀਏਸ਼ਨ, ਮੰਨ ਕੇ ਹਵਾਈ ਜਹਾਜ਼ਾਂ ਨੂੰ ਜਿਹੜੀਆਂ ਉਡਾਉਂਦੀਆਂ ਨੇ ਜਿਹੜੀਆਂ ਕੰਪਨੀਆਂ, ਉਹ ਵੀ ਕਹਿੰਦੇ ਅਸੀਂ 24 ਸਤੰਬਰ ਨੂੰ ਇੱਕ ਦਿਨ ਵਾਸਤੇ ਹੜਤਾਲ ਕਰ ਦੇਣੀ ਹੈ। ਮਤਲਬ ਕਿ ਫਰਾਂਸ ਵੀ ਨਹੀਂ ਤੁਸੀਂ ਜਾ ਸਕੋਗੇ, ਇੱਥੋਂ ਤੱਕ ਨੌਬਤ ਆ ਚੁੱਕੀ ਹੈ।
ਪੈਰਿਸ ਦੇ ਲੈ ਕੇ ਹਰ ਛੋਟੇ ਵੱਡੇ ਸ਼ਹਿਰ ਦੀਆਂ ਸੜਕਾਂ ਬਲੌਕ ਕੀਤੀਆਂ ਜਾ ਚੁੱਕੀਆਂ ਨੇ। ਹਵਾਈ ਯਾਤਰਾ ਹੋਵੇ ਚਾਹੇ ਰੇਲ ਯਾਤਰਾ, ਉਹ ਕਰਨੀ ਹੁਣ ਸੁਖਾਵੀ ਨਹੀਂ ਹੈ। ਬੱਸਾਂ ਥਾਂ ਥਾਂ ਤੇ ਟ੍ਰੈਫਿਕ ਜਾਮ ਆ, ਹਰ ਥਾਂ ਤੇ ਜਿੱਥੇ ਵੀ ਸੜਕਾਂ ਦੇ ਉੱਪਰ ਜਿੱਥੇ ਵੀ ਮਿਲਦਾ ਉੱਥੇ ਜਿਹੜਾ ਪ੍ਰੋਟੈਸਟਰ ਜਮ੍ਹਾਂ ਹੋ ਜਾਂਦੇ ਨੇ। ਤੇ ਤੀਸਰੀ ਵਾਰ ਜਿਹੜਾ ਪ੍ਰਧਾਨ ਮੰਤਰੀ ਬਦਲਿਆ ਜਾ ਚੁੱਕਿਆ। ਤੁਸੀਂ ਕਹੋਗੇ ਫਿਰ ਵੋਟਾਂ ਬਹੁਤ ਵਾਰੀ ਪਈਆਂ ਹੋਣਗੀਆਂ, ਪਰ ਇੱਦਾਂ ਨਹੀਂ ਹੈ। ਉੱਥੇ ਇੰਡੀਆ ਨਾਲੋਂ ਉਲਟ ਸਿਸਟਮ ਆ। ਉੱਥੇ ਲੋਕਾਂ ਦੁਆਰਾ ਸਿਰਫ ਰਾਸ਼ਟਰਪਤੀ ਚੁਣਿਆ ਜਾਂਦਾ ਹੈ, ਪ੍ਰਧਾਨ ਮੰਤਰੀ ਨੂੰ ਰਾਸ਼ਟਰਪਤੀ ਚੁਣਦਾ ਹੈ। ਜਿਵੇਂ ਆਪਾਂ ਗੱਲ ਕਰੀਏ, ਮੋਦੀ ਸਾਹਿਬ ਨੇ ਹੁਣ ਦੁਬਾਰਾ ਜਿਹੜੇ ਹੈਗੇ ਉਪ ਰਾਸ਼ਟਰਪਤੀ ਦੀ ਚੋਣ ਕਰਾਈ ਹੈ। ਤੁਹਾਨੂੰ ਪਤਾ ਹੋਣਾ ਕਿ 2 ਦਿਨ ਪਹਿਲਾਂ ਨਵਾਂ ਉਪ ਰਾਸ਼ਟਰਪਤੀ ਚੁਣਿਆ ਗਿਆ, ਪੁਰਾਣੇ ਨੇ ਅਸਤੀਫਾ ਦਿੱਤਾ ਸੀਗਾ, ਪਰ ਉਹਦੇ ਨਾਲ ਮੋਦੀ ਸਾਹਿਬ ਦੀ ਗੌਰਮੈਂਟ ਨੂੰ ਕੋਈ ਫਰਕ ਨਹੀਂ ਪਿਆ ਸੀ। ਉਸ ਤਰ੍ਹਾਂ ਇੱਥੇ ਉਲਟ ਹੈ, ਉੱਥੇ ਰਾਸ਼ਟਰਪਤੀ ਕੋਲੇ ਓਨੀਆਂ ਪਾਵਰਾਂ ਨੇ ਜਿੰਨੀਆਂ ਇੰਡੀਆ ਦੇ ਪ੍ਰਧਾਨ ਮੰਤਰੀ ਕੋਲੇ ਨੇ। ਪਰ ਕਿਉਂਕਿ ਉੱਥੇ ਕਿਸੇ ਵੀ ਜਿਹੜਾ ਹੈਗਾ ਇੱਕ ਪਾਰਟੀ ਦੀ ਸਰਕਾਰ ਨਹੀਂ, ਉੱਥੇ 577 ਸੀਟਾਂ ਨੇ, ਜਿਹਦੇ ਵਿੱਚੋਂ ਜਾਂ ਆਪਾਂ ਗੱਲ ਕਰੀਏ ਜੇਕਰ ਪ੍ਰੋਪਰ ਸਰਕਾਰ ਬਣੇ ਤਾਂ 299 ਸੀਟਾਂ ਚਾਹੀਦੀਆਂ ਨੇ। ਪਰ ਜਿਹੜੀ ਹੁਣ ਸਭ ਤੋਂ ਵੱਡੀ ਪਾਰਟੀ ਉਹਦੇ ਕੋਲ 245 ਸੀਟਾਂ ਨੇ। 245 ਸੀਟਾਂ ਬਹੁਮਤ ਦੇ ਅੰਕੜੇ ਤੋਂ ਥੱਲੇ ਨੇ, ਤਾਂ ਕਰਕੇ ਸਾਂਝੀ ਰਲੀ ਮਿਲੀ ਸਰਕਾਰ ਹੈ। ਦੂਜੀ ਗੱਲ ਇਹ ਹੈ ਕਿ ਫਰਾਂਸ ਦੇ ਵਿੱਚ ਵੋਟਾਂ ਕਰੀਆਂ ਫਰਾਂਸ 'ਚ ਹੀ ਨਹੀਂ ਪੈਂਦੀਆਂ। ਫਰਾਂਸ ਨੇ ਜਿੰਨੀਆਂ ਟੈਰੀਟਰੀਆਂ ਛੋਟੇ-ਮੋਟੇ ਜਿਹੜੇ ਆਪਾਂ ਗੱਲ ਕਰੀਏ ਥਾਵਾਂ ਤੇ ਕਬਜ਼ਾ ਹਜੇ ਵੀ ਕੀਤਾ ਹੋਇਆ, ਉੱਥੇ ਹੀ ਵੋਟਾਂ ਪੈਂਦੀਆਂ ਨੇ। ਉਹਨਾਂ ਦੀ ਗਿਣਤੀ 23 ਹੁੰਦੀ ਹੈ। ਉਸ ਤੋਂ ਬਿਨਾਂ ਜਿਹੜੇ ਵਿਦੇਸ਼ੀ ਲੋਕ ਨੇ, ਮੰਨ ਲਓ ਜਿਵੇਂ ਇੰਡੀਆ ਦੇ ਮਾਈਗ੍ਰੇਟ ਆ, ਸਾਡੇ ਤਾਂ ਉਨੀ ਆਜ਼ਾਦੀ ਨਹੀਂ ਕਿ ਬੰਦਾ ਬਾਹਰ ਜਾ ਵੜਿਆ ਰੋਟੀ ਕਮਾਉਣ ਵਾਸਤੇ ਤੇ ਉਹ ਜਿਹੜਾ MP ਬਣ ਸਕੇ, ਬਟ ਫਰਾਂਸ ਦੇ ਵਿੱਚ 11 MP ਉਹ ਚੁਣੇ ਜਾਂਦੇ ਆ ਜਿਹੜੇ ਕਿ ਦੇਸ਼ ਤੋਂ ਬਾਹਰ ਰੋਜੀ ਰੋਟੀ ਕਮਾਉਣ ਗਏ ਹੁੰਦੇ ਆ। ਮਤਲਬ ਉਹਨਾਂ ਦਾ ਸਿਸਟਮ ਇੱਦਾਂ ਹੈ। ਪਰ ਹੁਣ ਜਿਹੜਾ ਇਹ ਵਿਦਰੋਹ ਆ, ਕੀ ਆਉਣ ਵਾਲੇ ਟਾਈਮ ਦੇ ਵਿੱਚ ਵਧੂਗਾ ਜਾਂ ਘਟੂਗਾ, ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਵਧੂਗਾ। ਆਉਣ ਵਾਲੇ 2 ਦਿਨਾਂ ਦੇ ਵਿੱਚ ਜਿਹੜਾ ਹੈਗਾ ਝੜਪਾਂ ਹੋਰ ਵੀ ਹੋ ਸਕਦੀਆਂ ਨੇ। ਫਰਾਂਸ ਇੱਕੋ ਇੱਕ ਦੇਸ਼ ਉਹ ਆ ਦੁਨੀਆ ਦਾ ਜਿਹਨੇ ਸਭ ਤੋਂ ਪਹਿਲਾਂ ਖੂਨੀ ਕ੍ਰਾਂਤੀ ਲਿਆਂਦੀ ਸੀ। ਇਹਨਾਂ ਨੇ ਆਪਦੇ ਰਾਜੇ ਮਾਰ ਦਿੱਤੇ ਸੀਗੇ। ਜਿਸ ਤਰ੍ਹਾਂ ਕੱਲ੍ਹ ਤੁਸੀਂ ਦੇਖਿਆ ਨਾ, ਉਹਨਾਂ ਨੇ ਜਿਹੜੇ ਹੈਗੇ ਆ ਪ੍ਰਧਾਨ ਮੰਤਰੀ ਕੁੱਟਿਆ ਨੇਪਾਲ ਵਾਲਿਆਂ ਨੇ। ਇਹਨਾਂ ਨੇ ਆਪਦੇ ਸਾਰੇ ਜਿੰਨੇ ਸੀਗੇ ਉਹਨਾਂ ਦਾ ਲੁੰਗ ਲਾਣਾ ਸਾਰਾ ਮਾਰਤਾ ਸੀਗਾ ਖੂਨੀ ਕ੍ਰਾਂਤੀ ਤੋਂ। ਇਹ ਤੋਂ ਬਾਅਦ ਲੈਨਿਨ ਵਰਗੇ ਪ੍ਰਭਾਵਿਤ ਹੋਏ। ਇੱਥੋਂ ਤੱਕ ਕਿ ਅਮਰੀਕਾ ਨੂੰ ਵੀ ਆਜ਼ਾਦੀ ਦਿਵਾਉਣ ਵਾਲਾ ਸਿਰਫ ਤੇ ਸਿਰਫ ਫਰਾਂਸ ਹੈ। ਤਾਂ ਕਰਕੇ ਜਦੋਂ ਆਜ਼ਾਦੀ ਦਵਾਈ ਤਾਂ ਸਟੈਚੂ ਆਫ ਲਿਬਰਟੀ, ਜਿਹੜੀ ਬੁੜੀ ਦੇ ਹੱਥ 'ਚ ਤੁਸੀਂ ਮਿਸਾਲ ਲਈ ਖੜੀ ਦੇਖਦੇ ਹੋ ਅਮਰੀਕਾ ਦੇ ਵਿੱਚ ਸਟੈਚੂ ਆਫ ਲਿਬਰਟੀ, ਉਹ ਵੀ ਫਰਾਂਸ ਨੇ ਅਮਰੀਕਾ ਨੂੰ ਦਿੱਤਾ ਸੀ। ਸੋ ਫਰਾਂਸ ਉਹ ਦੇਸ਼ ਆ ਜਿਹੜਾ ਕਿ ਆਪਦੇ ਉਹਨਾਂ ਦਾ ਬਹੁਤ ਆਪਾਂ ਗੱਲ ਕਰੀਏ ਗੌਰਵ ਪੂਰਨ ਇਤਿਹਾਸ ਹੈ। ਜਿਹੜੇ ਫਰਾਂਸ ਵਾਲੇ ਅੰਗਰੇਜ਼ੀ ਵੀ ਨਹੀਂ ਬੋਲਦੇ, ਹਮੇਸ਼ਾ ਫਰੈਂਚ ਬੋਲਦੇ ਆ। ਚਾਹੇ ਆਪਾਂ ਗੱਲ ਕਰੀਏ ਜਿਹੜੇ ਕੈਨੇਡਾ ਦੇ ਵਿੱਚ ਵੀ ਫਰਾਂਸ ਵਾਲੇ ਰਹਿੰਦੇ ਆ, ਠੀਕ ਆ, ਮੌਂਟਰੀਅਲ ਵਾਲੇ ਸਾਈਡ ਦੇ ਵਿੱਚ, ਕਿਊਬਿਕ ਦੇ ਵਿੱਚ, ਉਹ ਵੀ ਅੰਗਰੇਜ਼ੀ ਨੂੰ ਮੂੰਹ ਨਹੀਂ ਲਾਉਂਦੇ, ਅੰਗਰੇਜ਼ੀਆਂ ਨੂੰ ਬਾਹਲਾ ਚੰਗਾ ਨਹੀਂ ਸਮਝਦੇ। ਪਰ ਅੱਜ ਫਰਾਂਸ ਨੂੰ ਜਿਹੜਾ ਇਹ ਅੰਦੋਲਨ ਇਕੱਲੇ ਫਰਾਂਸ ਦਾ ਨਹੀਂਗਾ, ਹੁਣ ਇਹ ਪੂਰੇ ਯੂਰਪ ਦੇ ਵਿੱਚ ਫੈਲ ਚੁੱਕਿਆ। ਇੱਥੋਂ ਤੱਕ ਕਿ ਲੰਡਨ ਦੇ ਜਿਹੜੇ ਲੇਬਰ ਆ ਕਰਨ ਵਾਲੇ ਲੋਕ ਹੈ, ਠੀਕ ਆ, ਜਿਹੜੀਆਂ ਉਹਨਾਂ ਦੀਆਂ ਮਜ਼ਦੂਰ ਯੂਨੀਅਨ ਆ, ਉਹ ਵੀ ਇਹਦੇ ਹੱਕ ਦੇ ਵਿੱਚ ਆ ਗਈਆਂ ਨੇ। ਇਹ ਜਿਹੜਾ ਉਸ ਤੋਂ ਬਿਨਾਂ ਫਰਾਂਸ ਦੇ ਆਪਾਂ ਯੂਰਪ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਇਹ ਅੰਦੋਲਨ ਨੂੰ ਸਮਰਥਨ ਮਿਲ ਰਿਹਾ। ਤਾਂ ਇੱਥੋਂ ਇਹ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਪੂਰੇ ਯੂਰਪ ਦੇ ਵਿੱਚ ਇਹ ਅੰਦੋਲਨ ਫੈਲ ਸਕਦਾ। ਫੈਲਣ ਦੇ ਵੱਡੇ ਕਾਰਨ ਇਹ ਹੈ ਕਿ ਕਿਉਂਕਿ ਜਦੋਂ ਲੋਕਾਂ ਕੋਲੇ ਖਾਣ ਨੂੰ ਕੁਝ ਨਹੀਂ ਹੁੰਦਾ, ਉਦੋਂ ਬਾਅਦ ਲੋਕ ਜਿਹੜਾ ਹੈਗਾ ਫਿਰ ਸਰਕਾਰਾਂ ਵਿਰੁੱਧ ਡਟ ਜਾਂਦੇ ਆ। ਕਿਉਂਕਿ ਫਰਾਂਸ ਕਹਿ ਲਓ ਭਾਵੇਂ ਪੂਰੇ ਯੂਰਪ ਦੀ ਗੱਲ ਕਰੀਏ, ਮਹਿੰਗਾਈ ਜਿਹੜੀ ਹੈਗਾ ਦਿਨੋਂ ਦਿਨ ਵੱਧ ਰਹੀ ਹੈ, ਨਵੀਆਂ ਨੌਕਰੀਆਂ ਨਹੀਂ ਮਿਲ ਰਹੀਆਂ, ਮਤਲਬ ਕਮਾਈ ਉਨੀ ਹੈ ਪਰ ਖਰਚੇ ਅੱਗੇ ਨਾਲੋਂ ਦੁੱਗਣੇ ਤਿੱਗਣੇ ਹੋ ਚੁੱਕੇ ਆ। ਤਾਂ ਕਰਕੇ ਜਿਹੜਾ ਆਮ ਬੰਦਾ ਜਿਹੜਾ ਸਰਵਾਈਵ ਨਹੀਂ ਕਰ ਰਿਹਾ, ਉਹ ਲਗਾਤਾਰ ਸਰਕਾਰ ਤੋਂ ਇਹ ਆਸ ਕਰਦਾ ਕਿ ਉਹ ਸਾਡੇ ਹੱਕ ਦੇ ਵਿੱਚ ਕਾਨੂੰਨ ਬਣਾਵੇ। ਦੂਜੇ ਪਾਸੇ ਫਰਾਂਸ ਦੀ ਜਿਹੜੀ ਸਰਕਾਰ ਹੈ ਉਹ ਇੰਨੇ ਜ਼ਿਆਦਾ ਕਰਜ਼ੇ ਦੇ ਵਿੱਚ ਆ ਕਿ ਉਹਨਾਂ ਤੋਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ ਉਹਨਾਂ ਤੋਂ ਜਿਹੜਾ, ਤਾਂ ਕਰਕੇ ਉਹਨਾਂ ਨੂੰ ਜਿਹੜਾ ਲੋਕਾਂ ਦੇ ਉੱਪਰ ਭਾਰ ਪਾਉਣਾ ਪੈ ਰਿਹਾ। 5% ਤੱਕ ਟੈਕਸ ਆ ਜਿਹੜੇ ਉਹਨਾਂ ਨੇ ਵਧਾਉਣ ਦੀ ਜਿਹੜੀ ਹੈਗੀ ਆ ਇੱਕ ਇੱਛਾ ਜਤਾਈ ਸੀਗੀ, ਜਿਹਦੇ ਤੋਂ ਬਾਅਦ ਇਹ ਚੀਜ਼ਾਂ ਵਧੀਆਂ। ਉਹ ਤੋਂ ਬਾਅਦ ਉਹਨਾਂ ਨੇ ਕਿਹਾ ਸੀਗਾ ਕਿ ਜਿਹੜਾ ਹੈਗਾ ਛੁੱਟੀਆਂ 'ਚ ਕਟੌਤੀ ਕੀਤੀ ਜਾਵੇ, ਨਵੀਆਂ ਭਰਤੀਆਂ ਰੋਕ ਕੇ ਪੁਰਾਣੇ ਬੰਦਿਆਂ ਤੋਂ ਜਿਹੜਾ ਹੈਗਾ 2-3 ਸਾਲ ਐਕਸਟੈਂਸ਼ਨ ਦੇ ਕੇ ਕੰਮ ਕਰਾਇਆ ਜਾ ਸਕੇ। ਜੇ ਹੁਣ ਪੁਰਾਣੇ ਬੰਦੇ ਕੰਮ ਕਰੀ ਜਾਣਗੇ, ਨਵੀਆਂ ਭਰਤੀਆਂ ਹੋਣਗੀਆਂ, ਤਾਂ ਨਵਾਂ ਯੂਥ ਕੀ ਕਰੂਗਾ? ਸੋ ਇਹਨਾਂ ਸਾਰੇ ਕਾਰਨਾਂ ਕਰਕੇ ਫਰਾਂਸ ਦੇ ਵਿੱਚ ਇੱਕ ਵਾਰ ਜਿਹੜਾ ਹੈਗਾ ਇਹ ਅੱਗ ਫੈਲ ਚੁੱਕੀ ਆ। ਪਰ ਇਹ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਵੀ ਮੈਂ ਕਹਿ ਸਕਦਾ ਵੀ ਪਤਾ ਨਹੀਂ ਹੁਣ ਇਹ ਸੰਜੋਗ ਹੈ ਜਾਂ ਇਹ ਆਪਾਂ ਕਿ ਗਿਣੀ ਮਿੱਥੀ ਆ। 8 ਸਤੰਬਰ ਨੂੰ ਨੇਪਾਲ ਦੇ ਵਿੱਚ, ਖਾਸ ਕਰਕੇ ਏਸ਼ੀਆ ਦੇ ਵਿੱਚ ਵਿਰੋਧ ਹੋਣੇ ਸ਼ੁਰੂ ਹੋ ਜਾਂਦੇ ਆ, ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਇੱਥੇ ਜਿਹੜਾ ਹੈਗਾ ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਐਕਸ ਜਾਂ ਸਨੈਪਚੈਟ ਜਿਹੜੀਆਂ ਅਮਰੀਕਾ ਪੱਖੀ ਜਿਹੜੀਆਂ ਆਪਣਾ ਗੱਲ ਕਰੀਏ ਐਪਸ ਆ, ਉਹਨਾਂ ਤੇ ਬੈਨ ਤੋਂ ਬਾਅਦ ਹੈ। ਪਰ ਫਰਾਂਸ ਦੇ ਵਿੱਚ ਉਲਟ ਹੈ, ਜਿੰਨਾ ਵੀ ਕੰਮ ਚੱਲਿਆ ਉਹ ਕਹਿੰਦੇ ਇਹ ਚੱਲਿਆ ਆਪਾਂ ਗੱਲ ਕਰੀਏ ਟਿਕਟੌਕ ਤੋਂ, ਵੀ ਟਿਕਟੌਕ ਦੇ ਉੱਪਰ ਸਾਰੀਆਂ ਚੀਜ਼ਾਂ ਜਿਹੜੀਆਂ ਆਈਆਂ ਸਰਕੂਲੇਟ ਹੋ ਰਹੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ, ਹੋ ਸਕਦਾ ਇਹ ਇੱਕ ਪਾਸੇ ਪ੍ਰੋਕਸੀ ਵਾਰ ਵੀ ਹੋ ਸਕਦੀ ਹੈ, ਜਿਹਦੇ ਪਿੱਛੇ ਇੱਕ ਪਾਸੇ ਰਸ਼ੀਆ ਹੈ ਤੇ ਚਾਈਨਾ ਦਾ ਕੋਲੇਸ਼ਨ ਆ ਨਾਰਥ ਕੋਰੀਆ ਨਾਲ, ਦੂਸਰੇ ਪਾਸੇ ਅਮਰੀਕਾ ਪੱਖੀ ਹੈ। ਹੋ ਸਕਦਾ ਇੱਕ ਦੇਸ਼ 'ਚ ਉਹ ਤਖਤਾ ਪਲਟ ਕਰਾਈ ਜਾਂਦੇ ਹੋਣ, ਦੂਜੇ 'ਚ ਇਹ ਚਲਾਈ ਜਾਂਦੇ ਹੋਣ। ਪਰ ਕੰਮ ਇਹ ਆ ਕਿ ਆਮ ਲੋਕ ਆ ਜਿਹੜੇ, ਉਹਨਾਂ ਦੀ ਜ਼ਿੰਦਗੀ ਦੇ ਉੱਤੇ ਬੜਾ ਬੁਰਾ ਪ੍ਰਭਾਵ ਪੈ ਰਿਹਾ। ਇਹਦੇ ਬਾਰੇ ਆਪਾਂ ਅਗਲੀ ਵੀਡੀਓ ਦੇ ਵਿੱਚ ਹੋਰ ਗੱਲ ਕਰਾਂਗੇ ਕਿ ਇਹਦੇ ਕੀ ਇਫੈਕਟ ਪੈਣਗੇ। ਰਸ਼ੀਆ ਯੂਕਰੇਨ ਵਾਰ ਨੇ ਕਿਸ ਤਰ੍ਹਾਂ ਜਿਹੜਾ ਹੈਗਾ ਪੂਰੀ ਦੁਨੀਆ ਨੂੰ ਹਿਲਾ ਰੱਖਿਆ। ਇੱਕ ਪਾਸੇ ਭਾਵੇਂ ਦੁਨੀਆ ਨੂੰ ਲੱਗਦਾ ਕਿ ਰਸ਼ੀਆ ਝੁਕ ਜੂਗਾ, ਰਸ਼ੀਆ ਨੇ 3 ਦਿਨ ਪਹਿਲਾਂ ਸਭ ਤੋਂ ਵੱਡਾ ਹਵਾਈ ਹਮਲਾ ਕੀਤਾ, ਇੰਨੀਆਂ ਜ਼ਿਆਦਾ ਮਿਜ਼ਾਈਲਾਂ ਸੁੱਟੀਆਂ ਕਿ ਯੂਕਰੇਨ ਦਾ ਲੱਕ ਤੋੜਤਾ। ਉਦੋਂ 1-2 ਦਿਨ ਪਹਿਲਾਂ ਹੀ ਉਹਨਾਂ ਨੇ ਟਰੰਪ ਨਾਲ ਮੁਲਾਕਾਤ ਕੀਤੀ ਸੀ, ਟਰੰਪ ਕਹਿੰਦਾ ਸਾਰਾ ਕੁਝ ਸਹੀ ਹੈ। 2 ਦਿਨਾਂ ਬਾਅਦ ਪੁਤਿਨ ਨੇ ਆ ਕੇ ਫਿਰ ਉਹੀ ਚੀਜ਼ਾਂ ਦੱਬਦੀਆਂ, ਕਹਿੰਦਾ ਹਜੇ ਸਹੀ ਨਹੀਂਗਾ, ਮੈਂ ਜਿਹੜਾ ਹੈਗਾ ਪੁੱਤ ਬਣਾ ਕੇ ਛੱਡਾਂਗੇ, ਇੱਕ ਤਰ੍ਹਾਂ ਦਾ ਕੰਮ ਵਾਲਾ ਹੋਇਆ। ਉਸ ਤੋਂ ਬਿਨਾਂ ਜਿਹੜਾ ਇੰਡੀਆ ਨੂੰ ਇਸ ਦੇ ਵਿੱਚ ਕੀ ਫਾਇਦਾ ਹੋ ਰਿਹਾ? ਇੰਡੀਆ ਨੂੰ ਸਭ ਤੋਂ ਵੱਡਾ ਇਹ ਫਾਇਦਾ ਹੋ ਰਿਹਾ ਕਿ ਸਾਡੇ ਪਿਛਲੇ 1 ਸਾਲ ਤੋਂ ਤੇਲ ਦੀਆਂ ਕੀਮਤਾਂ ਸਥਿਰ ਨੇ, ਨਹੀਂ ਤਾਂ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਜੇ ਤੇਲ ਦੀਆਂ ਕੀਮਤਾਂ ਸਥਿਰ ਨਾ ਹੁੰਦੀਆਂ, ਜੇ ਮੰਨ ਲਓ ਉਸ ਹਿਸਾਬ ਨਾਲ ਤੇਲ ਲੈਣਾ ਪੈਂਦਾ, ਜੇ ਸਾਰੀ ਸ਼ਾਂਤੀ ਹੁੰਦੀ ਤਾਂ ਮੈਨੂੰ ਲੱਗਦਾ ਨਹੀਂ ਕਿ ਆਪਾਂ ਪੈਟਰੋਲ ਪਵਾਉਣ ਜੋਗੇ ਜਾਂ ਡੀਜ਼ਲ ਪਵਾਉਣ ਜੋਗੇ ਰਹਿੰਦੇ। ਪਰ ਇੰਡੀਆ ਦੀਆਂ ਕੰਪਨੀਆਂ ਨੇ ਇੱਕ ਸਾਲ ਦੇ ਵਿੱਚ ਕਿੰਨਾ ਬੈਨੀਫਿਟ ਕਮਾਇਆ, ਉਹਦੇ ਬਾਰੇ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ, ਕਿਉਂਕਿ ਵੀਡੀਓ ਲੰਮੀ ਹੋ ਜਾਂਦੀ ਹੈ। ਤੁਸੀਂ ਲਗਾਤਾਰ ਬਣੇ ਰਹੋ Gurpreet Kotli ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।